ਸੀ ਵਾਰੀ ਵਾਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਤਾ। ਕਲਚਰ ਹੈ, ਸਾਨੂੰ ਇਸ ਨੂੰ ਵੀ ਭੁੱਲਣਾ ਨਹੀਂ ਚਾਹੀਦਾ।
ਹੂੰ
ਇਹਦੇ ਸਾਨੂੰ ਫੋਨ ਦੇ ਨਾਲ ਨਾਲ ਇਹ ਚੀਜ਼ਾਂ ਵੀ ਆਪਣੀ ਕਾਇਮ ਰੱਖਣੀਆਂ ਚਾਹੀਦੀਆਂ। ਇਸ ਕਰਕੇ ਦੀ ਕਲਿੱਪ ਵਾਲਾ ਪਾਸਾ, ਸਾਰੇ ਕੋਲ ਘੁੰਡ ਕੱਢਦੀ ਨੰਗਾ।
ਹੂੰ
ਇਹ ਛੋਟਾ ਜਿਹਾ ਉਪਰਾਲਾ ਹੈ ਜੋ ਅਸੀਂ ਕਰ ਰਹੇ ਹਾਂ।
ਹੂੰ
ਸੋ ਛੋਟੇ ਛੋਟੇ ਬੱਚਿਆਂ ਨੂੰ ਬਹੁਤ ਚਾਅ ਹੈ, ਤਿਆਰ ਹੋ ਕੇ ਆਏ, ਤੁਸੀਂ ਦੇਖ ਹੀ ਸਕਦੇ ਹੋ।
ਹੂੰ
ਇਹ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ। ਪੇਕਿਆਂ ਤੋਂ ਗਈਆਂ ਹੋਈਆਂ ਧੀਆਂ ਦੁਬਾਰਾ ਆਈਆਂ ਨੇ।
ਹਾਂ ਹੂੰ
ਸਾਰੇ ਜਿਵੇਂ ਘਰਾਂ 'ਚ ਛੋਟੇ ਛੋਟੇ ਕਲੇਸ਼ ਰਹਿੰਦੇ ਆ, ਪਰ ਇੱਥੇ ਤੁਸੀਂ ਦੇਖੋਗੇ ਸਾਰਿਆਂ ਦੇ ਚਿਹਰਿਆਂ 'ਤੇ ਖੁਸ਼ੀ ਹੈ।
ਹੂੰ ਹਾਂ
ਨੀ ਜਦੋਂ ਲੜਦਾ ਤੇ ਲਾ ਦੇ। ਚੀਜ਼ ਬਹੁਤ ਵਧੀਆ ਹੈ ਕਿ ਹੌਲੀ ਹੌਲੀ ਇਹ ਚੀਜ਼ਾਂ ਹੋਰ ਵਧਣਗੀਆਂ ਅੱਗੇ।
ਹੂੰ
ਜੇ ਇਹਨਾਂ ਨੂੰ ਪਤਾ ਨਹੀਂ ਸੀ ਕਿ ਤੀਆਂ ਕੀ ਹੁੰਦੀਆਂ, ਹੁਣ ਅਸੀਂ ਮਨਾਇਆ ਕਰਨਗੇ ਤੇ ਇਹਨਾਂ ਨੂੰ ਪਤਾ ਲੱਗਿਆ ਕਰੇਗਾ।
ਹੂੰ ਹਾਂ ਹੂੰ।
ਅਸੀਂ ਵਾਰੀ ਵਾਸੀ ਖੱਟਣ ਗਿਆ। ਸਾਰਿਆਂ ਨੂੰ ਫੋਨ ਖੜਕਾਤੇ ਸੀ, ਆਹ ਦੇਖੋ ਬੱਚੇ ਤਿਆਰ ਹੋ ਕੇ ਆਏ ਹੋਏ ਨੇ, ਸਾਰੀਆਂ ਦੀਦੀਆਂ ਆਪਣੇ ਆਪਣੇ ਪੇ ਸਹੁਰਿਆਂ ਤੋਂ ਆਈਆਂ ਹੋਈਆਂ ਪੇਕੇ। ਸਾਰੇ ਕੋਲ ਘੁੰਡ ਕੱਢ ਨੰਗਾ ਰੱਖਦੀ ਕਲਿੱਪ ਵਾਲਾ ਪਾਸਾ, ਸਾਰੇ ਕੋਲ ਘੁੰਡ।
ਮਨਾਈ ਜਾ ਰਹੀ ਤੁਹਾਡੇ ਵੱਲੋਂ, ਤਾਂ ਕਿਹੜਾ ਪਿੰਡ ਹੈ ਜੀ ਇਹ, ਤਾਂ ਕਿਸ ਤਰੀਕੇ?
ਸਾਡਾ ਪਿੰਡ ਸ਼ਿੰਗਾਰੀ ਵਾਲਾ, ਜ਼ਿਲ੍ਹਾ ਮੋਹਾਲੀ, ਅਤੇ ਅੱਜ ਅਸੀਂ ਤੀਆਂ ਦਾ ਇਹ ਤਿਉਹਾਰ ਬੜੇ ਚਾਵਾਂ ਨਾਲ ਮਨਾ ਰਹੇ ਹਾਂ।
ਹੂੰ ਹਾਂਜੀ
ਸਾਰੀਆਂ ਕੁੜੀਆਂ ਆਪਣੇ ਪੇਕੇ ਆਈਆਂ ਹੋਈਆਂ ਨੇ ਅਤੇ ਇਹ ਤਿਉਹਾਰ ਸਾਡੇ ਵੱਲੋਂ ਇਸ ਸਕੂਲ ਵਿੱਚ, ਇਸ ਪਿੰਡ ਵਿੱਚ ਮਨਾਇਆ ਜਾ ਰਿਹਾ।
ਹੂੰ। ਅੱਛਾ, ਪਹਿਲਾਂ ਬਹੁਤ ਜ਼ਿਆਦਾ ਪੰਜਾਬ ਦੇ ਤਿਉਹਾਰ ਮਨਾਏ ਜਾਂਦੇ ਸੀ, ਪਰ ਵਿੱਚ ਨੂੰ ਘੱਟ ਗਿਆ ਸੀ, ਪਰ ਹੁਣ ਫਿਰ ਤੋਂ ਦੋ ਚਾਰ ਸਾਲ ਤੋਂ ਫਿਰ ਅ, ਕੁੜੀਆਂ ਜਿਹੜੀਆਂ ਸਾਰੀ ਨਣਦਾਂ ਭਰਜਾਈਆਂ ਇਕੱਠੀਆਂ ਹੋ ਕੇ ਤਿਉਹਾਰ ਮਨਾ ਰਹੀਆਂ ਨੇ। ਕਿੰਨਾ ਕੁ ਸੋਹਣਾ ਲੱਗਦਾ ਕਿ ਆਪਸੀ ਪਿਆਰ ਇਕੱਠੇ ਹੋਣਾ ਸਭ ਨੂੰ?
ਹਾਂਜੀ, ਹੁਣ ਇਹ ਰਵਾਇਤ ਅਸੀਂ ਦੁਬਾਰਾ ਚਾਲੂ ਕਰ ਰਹੇ ਹਾਂ ਤਾਂ ਕਿ ਜਿਹੜਾ ਇਹ ਸਾਡਾ ਸੱਭਿਆਚਾਰ ਹੈ ਜੀਵਤ ਰਹੇ। ਹੁਣ ਇਹ ਸਾਰੇ ਲੋਕਾਂ ਨੂੰ ਪਤਾ ਚੱਲ ਗਿਆ, ਸਭ ਸਾਡੀ ਨੌਜਵਾਨ ਪੀੜ੍ਹੀ ਇਸ ਲਈ ਸਤਰਕ ਹੋ ਗਈ ਹੈ ਵੀ ਅਸੀਂ ਆਪਣੇ ਕਲਚਰ ਨੂੰ, ਆਪਣੀ ਸੰਸਕ੍ਰਿਤੀ ਨੂੰ ਸਾਂਭ ਕੇ ਰੱਖਣਾ।
ਹੂੰ।
ਇਸੇ ਤਰ੍ਹਾਂ ਉਹਨਾਂ ਨੇ ਇਸ ਲਈ ਇੱਕ ਕਦਮ ਉਠਾਇਆ ਵੀ ਅਸੀਂ ਸਾਰੇ ਇਕੱਠੇ ਹੋ ਕੇ ਆਪਣੇ ਸਾਰੇ ਪੁਰਾਣੇ ਤਿਉਹਾਰ, ਆਪਣੇ ਸਾਰੇ ਜਿਹੜੇ ਬਹੁਤ ਅੱਛੇ ਤਿਉਹਾਰ ਨੇ, ਬਹੁਤ ਮਿਲਵਰਤਨ ਵਾਲੇ ਤਿਉਹਾਰ ਨੇ, ਇਹਨਾਂ ਨੂੰ ਮਨਾਉਂਦੇ ਰਹੀਏ।
ਅੱਛਾ, ਪਹਿਲਾਂ ਅਸੀਂ ਦੇਖਦੇ ਸੀ ਕਿ ਜਦੋਂ ਕੁੜੀਆਂ ਨੇ ਆਉਣਾ ਪੀਂਘਾਂ ਵੀ ਝੁੱਟਣੀਆਂ, ਤੁਸੀਂ ਪੀਂਘ ਪਾਈ ਹੋਈ ਹੈ ਅੱਜ, ਕਾਫੀ ਪੀਂਘਾਂ ਵੀ ਤੁਸੀਂ ਪਾਈਆਂ ਨੇ, ਤਾਂ ਕਿਵੇਂ ਦਾ ਲੱਗ ਰਿਹਾ ਕਿ ਯਾਦ ਆਉਂਦਾ ਪੁਰਾਣਾ ਸਮਾਂ ਸਾਰਾ?
ਹਾਂਜੀ
ਹੂੰ ਹੂੰ
ਹਾਂਜੀ, ਅਸੀਂ ਜਦੋਂ ਬਹੁਤ ਛੋਟੇ ਹੁੰਦੇ ਸੀ ਉਦੋਂ ਆਪਣੇ ਪਿੰਡਾਂ ਵਿੱਚ ਤਿਉਹਾਰ ਇਹ ਮਨਾਉਂਦੇ ਸੀ, ਪਰ ਹੁਣ ਇਹ ਬੱਚਿਆਂ ਦੇ, ਨੌਜਵਾਨ ਪੀੜ੍ਹੀ ਹੈ ਸਾਡੀ, ਉਹਨਾਂ ਨੇ ਇਸ ਦਾ ਜਿਹੜਾ ਕਦਮ ਚੁੱਕਿਆ, ਬੀੜਾ ਚੁੱਕਿਆ ਇਸ ਆਪਣੀ ਰਵਾਇਤ ਨੂੰ ਕਾਇਮ ਰੱਖਣ ਦਾ, ਇਹ ਬਹੁਤ ਹੀ ਅੱਛਾ ਲੱਗਿਆ ਔਰ ਸਾਰੇ ਬਹੁਤ ਖੁਸ਼ ਨੇ।
ਹੂੰ ਹੂੰ
ਛੋਟੇ ਬੱਚਿਆਂ ਨੂੰ ਇੰਝ ਲੱਗ ਰਿਹਾ ਜਿਵੇਂ ਸਾਡੇ ਪਿੰਡ ਵਿੱਚ ਕੋਈ ਬਹੁਤ ਹੀ ਵਧੀਆ ਇਹ ਮੇਲਾ ਤਿਉਹਾਰ ਬਹੁਤ ਵਧੀਆ ਆ ਗਿਆ ਹੋਵੇ।
ਹੂੰ।
ਇਸ ਲਈ ਸਾਰਿਆਂ ਨੂੰ ਧੰਨਵਾਦ ਹੈ।
ਅਡੀ ਉਡੀਕ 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 ਰਹਿੰਦੀ ਹੈ ਸਭ ਨੂੰ।
ਹੁਣ ਹੁਣ ਹਰ ਸਾਲ ਇਹ ਵਧੀਆ ਹੋਇਆ ਕਰੇਗਾ, ਸਾਰੇ ਬੱਚਿਆਂ ਨੂੰ ਉਡੀਕ ਰਹੇਗੀ ਔਰ ਬੱਚੇ ਆਪਣਾ ਜਿਹੜਾ ਪਰਫੋਰਮੈਂਸ ਹੈ, ਆਪਣੇ ਗਿੱਧਾ ਤਿਆਰ ਜ਼ਰੂਰ ਰੱਖਿਆ ਕਰਨਗੇ।
ਇਸ ਤਿਉਹਾਰ ਵਾਸਤੇ ਸਾਲ ਵੀ ਨਹੀਂ ਪਤਾ ਹੋਣਾ ਕਦੋਂ ਬੀਤ ਜਾਂਦਾ ਹੋਣਾ।
ਹਾਂਜੀ, ਬਿਲਕੁਲ ਬਿਲਕੁਲ।
ਹੂੰ
ਜੇ ਉਹਨੂੰ ਚੰਗੀ ਚੀਜ਼ ਲਈ ਵਰਤਿਆ ਜਾਵੇ ਤਾਂ ਉਹ ਉਹ ਵੀ ਬਹੁਤ ਵਧੀਆ ਚੀਜ਼ ਹੈ, ਪਰ ਜਿਵੇਂ ਆਪਣਾ ਇਹ ਟਰਡੀਸ਼ਨ ਹੈ, ਆਪਣਾ ਕਲਚਰ ਹੈ, ਸਾਨੂੰ ਇਸ ਨੂੰ ਵੀ ਭੁੱਲਣਾ ਨਹੀਂ ਚਾਹੀਦਾ।
ਹੂੰ ਹੂੰ
ਇਹਦੇ ਸਾਨੂੰ ਫੋਨ ਦੇ ਨਾਲ ਨਾਲ ਇਹ ਚੀਜ਼ਾਂ ਵੀ ਆਪਣੀ ਕਾਇਮ ਰੱਖਣੀਆਂ ਚਾਹੀਦੀਆਂ। ਇਸ ਕਰਕੇ ਸਾਡਾ ਇਹ ਛੋਟਾ ਜਿਹਾ ਉਪਰਾਲਾ ਹੈ ਜੋ ਅਸੀਂ ਕਰ ਰਹੇ ਹਾਂ।
ਹੂੰ ਹੂੰ
ਸੋ ਛੋਟੇ ਛੋਟੇ ਬੱਚਿਆਂ ਨੂੰ ਬਹੁਤ ਚਾਅ ਹੈ, ਤਿਆਰ ਹੋ ਕੇ ਆਏ, ਤੁਸੀਂ ਦੇਖ ਹੀ ਸਕਦੇ ਹੋ।
ਹੂੰ। ਅੱਛਾ, ਘਰਾਂ ਦੇ ਵਿੱਚ ਅੱਜ ਕੱਲ੍ਹ ਜਿਸ ਤਰੀਕੇ ਨਾਲ ਰਿਸ਼ਤਿਆਂ ਦੇ ਵਿੱਚ ਵੀ ਕਈ ਵਾਰ ਖਟਾਸ ਪੈਦਾ ਹੋ ਜਾਂਦੀ ਹੈ, ਤਾਂ ਲੱਗਦਾ ਕਿ ਇਸ ਤਰੀਕੇ ਦੇ ਤਿਉਹਾਰਾਂ ਦੇ ਵਿੱਚ ਇਕੱਠੀਆਂ ਹੋ ਜਾਂਦੀਆਂ, ਜਦੋਂ ਸੱਸ ਬਹੂ ਇਕੱਠੀਆਂ ਹੁੰਦੀਆਂ, ਨਣਦ ਭਰਜਾਈਆਂ ਇਕੱਠੀਆਂ ਹੁੰਦੀਆਂ, ਮੈਨੂੰ ਲੱਗਦਾ ਉਹ ਗਿ- ਗਿਲੇ ਸ਼ਿਕਵੇ ਵੀ ਦੂਰ ਹੋ ਜਾਂਦੇ ਆ।
ਬਿਲਕੁਲ ਬਿਲਕੁਲ, ਜਿਵੇਂ ਹੁਣ ਪੇਕਿਆਂ ਤੋਂ ਗਈਆਂ ਹੋਈਆਂ ਧੀਆਂ ਦੁਬਾਰਾ ਆਈਆਂ ਨੇ, ਸਾਰੇ ਜਿਵੇਂ ਘਰਾਂ 'ਚ ਛੋਟੇ ਛੋਟੇ ਕਲੇਸ਼ ਰਹਿੰਦੇ ਆ, ਪਰ ਇੱਥੇ ਤੁਸੀਂ ਦੇਖੋਗੇ ਸਾਰਿਆਂ ਦੇ ਚਿਹਰਿਆਂ 'ਤੇ ਖੁਸ਼ੀ ਹੈ ਅਤੇ ਇਹ ਚੀਜ਼ ਬਹੁਤ ਵਧੀਆ ਹੈ ਕਿ ਹੌਲੀ ਹੌਲੀ ਇਹ ਚੀਜ਼ਾਂ ਹੋਰ ਵਧਣਗੀਆਂ ਅੱਗੇ।
ਹਾਂ ਹਾਂ ਹੂੰ ਹੂੰ ਹਾਂ ਹੂੰ
ਜੇ ਇਹਨਾਂ ਨੂੰ ਪਤਾ ਨਹੀਂ ਸੀ ਕਿ ਤੀਆਂ ਕੀ ਹੁੰਦੀਆਂ, ਹੁਣ ਅਸੀਂ ਮਨਾਇਆ ਕਰਨਗੇ ਤਾਂ ਇਹਨਾਂ ਨੂੰ ਪਤਾ ਲੱਗਿਆ ਕਰੇਗਾ।
ਹੂੰ ਹਾਂ ਹੂੰ ਕਿੰਨੀ ਕੁ ਦੇਰ ਤੋਂ ਤਿਆਰੀ ਕਰ ਰਹੇ ਹੋ ਆਪਣੀ?
ਇਹ ਸਾਨੂੰ ਬਹੁਤਾ ਇਹ ਥੋੜ੍ਹਾ ਅਸੀਂ ਛੋਟੇ ਲੈਵਲ 'ਤੇ ਕਰਿਆ ਹਜੇ, ਇੰਨਾ ਤਾਂ ਨਹੀਂ, ਥੋੜ੍ਹੇ ਹੋ ਗਏ ਫਿਰ ਵੀ ਦੋ ਤਿੰਨ ਦਿਨ, ਇੰਨੇ ਨਹੀਂ, ਪਰ ਅਗਲੇ ਸਾਲ ਤੋਂ ਹੋਰ ਵੱਡਾ ਕਰਿਆ ਕਰਾਂਗੇ।
ਹਾਂ ਹੂੰ ਇਹ ਫੋਨ ਫੋਨ ਖੜਕਾਤੇ ਸੀ ਪਹਿਲੇ ਕਿ ਅੱਜ ਫਿਰ ਇਸ ਵਾਰੀ?
ਸਾਰਿਆਂ ਨੂੰ ਫੋਨ ਖੜਕਾਤੇ ਸੀ। ਆਹ ਦੇਖੋ ਬੱਚੇ ਤਿਆਰ ਹੋ ਕੇ ਆਏ ਹੋਏ ਨੇ, ਸਾਰੀਆਂ ਦੀਦੀਆਂ ਆਪਣੇ ਆਪਣੇ ਪੇ ਸਹੁਰਿਆਂ ਤੋਂ ਆਈਆਂ ਹੋਈਆਂ ਪੇਕੇ।
ਹੂੰ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਤੁਹਾਡੇ ਪਿੰਡ 'ਚ, ਪਿਛਲੇ ਸਾਲ ਹੀ ਮਨਾਇਆ ਸੀ ਕਾਫੀ ਧੂਮਧਾਮ ਦੇ ਨਾਲ, ਤਾਂ ਇਸ ਵਾਰੀ 'ਚ ਤੇ ਪੁਰਾਣੇ ਜਿਹੜਾ ਮਨਾਇਆ ਸੀ ਉਹਦੇ 'ਚ ਕੀ ਫਰਕ ਲੱਗਿਆ ਤੁਹਾਨੂੰ?
ਹਾਂਜੀ। ਇਸ ਵਿੱਚ ਐਰਕੀ ਕੁੜੀਆਂ ਬਹੁਤ ਜ਼ਿਆਦਾ ਆਈਆਂ ਨੇ ਅਤੇ ਬਾਕੀ ਸਾਰੀਆਂ ਆਪਣੇ ਸਹੁਰਿਆਂ ਤੋਂ ਆਈਆਂ ਨੇ।
ਹਾਂਜੀ। ਹੂੰ
ਪਹਿਲਾਂ ਤਾਂ ਇੱਥੇ ਦੀਆਂ ਆਪਣੇ ਪਿੰਡ ਦੀਆਂ ਹੀ ਕੁੜੀਆਂ ਸੀਗੀਆਂ, ਐਰਕੀ ਸਹੁਰਿਆਂ ਤੋਂ ਵੀ ਮੈਂ ਕਹਿੰਦੀ ਹਾਂ ਜ਼ਿਆਦਾ ਨਹੀਂ ਤਾਂ ਪੰਦਰਾਂ ਵੀਹ ਕੁੜੀਆਂ ਆਈਆਂ ਨੇ ਅਤੇ ਉਹਨਾਂ ਨੇ ਸਾਰੀਆਂ ਨੇ ਰਲ ਮਿਲ ਕੇ ਇੱਥੇ ਇਹ ਤਿਉਹਾਰ ਮਨਾਇਆ।
ਹੂੰ ਹੂੰ ਕਿੰਨਾ ਕੁ ਚਾਅ ਹੈ ਇਸ ਤਿਉਹਾਰ ਦਾ?
ਬਹੁਤ ਜੀ ਬਹੁਤ, ਮੈਂ ਹੁਣ ਤੈਨੂੰ ਕੀ ਦੱਸਾਂ ਬਸ।
ਹੂੰ ਪੁਰਾਣੇ ਪੁਰਾਣਾ ਸਮਾਂ ਲੱਗਦਾ ਕਿ ਯਾਦ ਆ ਰਿਹਾ ਕਿ ਪੁਰਾਣੇ ਸਮੇਂ 'ਚ ਤਰ੍ਹਾਂ ਮਨਾਇਆ ਜਾਂਦਾ ਸੀ?
ਹਾਂਜੀ ਹਾਂਜੀ ਜੀ, ਮੈਂ ਬਹੁਤ ਛੋਟੀ ਸੀਗੀ ਜਦ ਦੇਖਿਆ ਸੀਗਾ, ਹੁਣ ਅੱਜ ਇੱਥੇ ਦੂਜੀ ਵਾਰ ਦੇਖਣ ਲੱਗੀ ਹਾਂ, ਪਰ ਚਾਅ ਬਹੁਤ ਸੀਗਾ ਜੀ। ਮੈਂ ਪਰਸੋਂ ਦੀ ਇਕੱਲੀ ਹੀ ਨੱਚੀ ਜਾਂਦੀ ਹਾਂ।
ਅੱਛਾ, ਇਸੇ ਚਾਅ 'ਚ।
ਹਾਂ ਹਾਂ।
ਅੱਛਾ, ਪੰਜਾਬ ਦੀ ਸੱਭਿਅਤਾ ਇਹੀ ਹੈ ਮੇਰੇ ਖਿਆਲ ਕਿ ਪੰਜਾਬ ਦਾ ਕਲਚਰ ਵੀ ਇਹੀ ਹੈ,
ਹਾਂਜੀ ਹਾਂਜੀ ਜੀ, ਆਪਣੇ ਘਰ ਚਾਰ ਦਿਨ ਪ੍ਰੈਕਟਿਸ ਕਰੋ ਤਾਂ ਪੰਜਵੇਂ ਦਿਨ ਆਪਾਂ ਕੈਮਰੇ ਤੇ ਆਈਦਾ।
ਨੱਚਣ ਨੱਚਣ ਜੋਗੇ ਹੁੰਦੇ ਆ।
ਹਾਂ।
ਕਿੰਨਾ ਕੁ ਮਨਾਉਂਦੇ ਸੀ ਇਸ ਤਿਉਹਾਰ ਨੂੰ?
ਅਸੀਂ ਤਾਂ ਜੀ ਬਹੁਤ ਮਨਾਉਂਦੇ ਨੇ, ਸਾਰਾ ਸਾਉਣ ਝੂਟਾ ਪਾਉਂਦੇ ਨੇ ਸਾਡੇ ਯੁੱਗ ਤਾਂ ਰਾਤ ਨੂੰ ਬਾਰਾਂ ਵਜੇ ਤੱਕ ਚੱਲਦਾ ਤਾ।
ਅੱਛਾ ਜੀ। ਪੁਰਾਣੇ ਪੀਂਘਾਂ ਦੇ ਵਿੱਚ ਜਾਂ ਤੀਆਂ ਤਿਉਹਾਰ 'ਚ ਹੁਣ 'ਚ ਕੀ ਫਰਕ ਲੱਗਿਆ ਤੁਹਾਨੂੰ?
ਹਾਂਜੀ। ਹੁਣ ਤਾਂ ਕੁਛ ਵੀ ਫਰਕ ਨਹੀਂ ਹੈ, ਹੁਣ ਤਾਂ ਕੁਛ ਨਹੀਂ ਗਿੱਧਾ ਪਾਉਂਦੇ, ਜਦ ਤਾਂ ਸਾਰੀ ਸਾਰੀ ਰਾਤ ਚੱਲਦਾ ਰਿਹਾ, ਬਾਰਾਂ ਵਜੇ ਤੱਕ ਝੂਟੇ ਲੈਂਦੀ ਆ।
ਹਾਂ।
ਸਾਡੇ ਘਰ ਦੇ ਨੇੜੇ ਹੀ ਤਾਂ ਟੋਬਾ ਟੋਬੇ ਤੇ ਪਰਾਉਂਦੀ ਨੇ ਸਭ ਝੂਟਣ।
ਅੱਛਾ ਜੀ। ਭੁੱਲ ਕਾਹਤੇ ਗਏ ਲੋਕ ਇਹ?
ਹੈਂ ਜੀ।
ਭੁੱਲ ਕਿਉਂ ਗਏ ਇਹਨਾਂ ਤਿਉਹਾਰਾਂ ਨੂੰ?
ਹੁਣ ਪੜ੍ਹਾਈ ਦਾ ਜ਼ੋਰ ਹੋ ਗਿਆ, ਜਦ ਅਸੀਂ ਅਨਪੜ੍ਹ ਤੀਆਂ।
ਅੱਛਾ, ਕੀ ਲੱਗਦਾ ਕਿ ਅਨਪੜ੍ਹ ਲੋਕ ਮਨਾਉਂਦੇ ਸੀ ਫਿਰ?
ਹਾਂਜੀ ਹਾਂ ਹਾਂ।
ਹਾਂ, ਤਾਂ ਦੁਬਾਰੇ ਫਿਰ ਬੱਚਿਆਂ ਨੂੰ ਉਹ ਨਹੀਂ ਬਣਾਉਣਾ ਉਹਨਾਂ ਉਹਦਾ ਪਹਿਲਾਂ ਵਾਲ ਸੀ।
ਦਿਨ ਵਿੱਚ ਗੋਹਾ ਚੱਕੀ ਜਾਣਾ, ਰਾਤ ਨੂੰ ਪੀਂਘਾਂ ਝੁੱਟੀ ਜਾਣੀ।
ਅੱਛਾ ਅੱਛਾ, ਬ- ਬੱਚਿਆਂ ਨੂੰ ਹੁਣ ਲੱਗਿਆ ਕਿ ਜਾਗਰੂਕਤੀ ਆਈ ਹੈ ਦੁਬਾਰੇ ਫਿਰ ਤਿਉਹਾਰਾਂ ਵਾਸਤੇ, ਤਾਂ ਕਿਵੇਂ ਦਾ ਲੱਗ ਰਿਹਾ ਅੱਜ?
ਹਾਂਜੀ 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 ਹਾਂਜੀ। ਮੈਨੂੰ ਵੀ, ਹਾਂਜੀ, ਮੈਨੂੰ ਵੀ ਇਹਨਾਂ ਨੇ ਬੱਚਿਆਂ ਨੇ ਫੋਨ ਕਰਿਆ ਤਾ ਵੀ ਕੱਲ ਨੂੰ ਤੂੰ ਭੂਆ ਜ਼ਰੂਰ ਆ।
ਅੱਛਾ ਅੱਛਾ ਜੀ।
ਹਾਂਜੀ।
ਸੌਂਦੇ ਵੰਗਾਂ ਬਾਝ ਕਲਾਈਆਂ ਬਈ ਸੱਗੀ ਫੁੱਲ ਸਿਰਾਂ 'ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ। ਸਾਉਣ ਮਹੀਨਾ ਵਰੇ ਮੇਘਣਾ, ਲਿਸ਼ਕੇ ਜੋਰੋ ਜੋਰ, ਨੀ ਦਿਨ ਤੀਆਂ ਦੇ ਪੀਂਘਾਂ ਲੈਣ ਹੁਲਾਰੇ ਜ਼ੋਰ, ਨੀ ਦਿਨ ਤੀਆਂ ਦੇ ਪੀਂਘਾਂ ਲੈਣ ਹੁਲਾਰੇ ਜ਼ੋਰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਨੂੰ ਤੀਜ ਦੀਆਂ ਲੱਖ ਲੱਖ ਵਧਾਈਆਂ। ਚੱਲ ਸਖੀਏ ਮੇਲੇ ਨੂੰ ਚੱਲੀਏ, ਕਰਕੇ ਹਾਰ ਸ਼ਿੰਗਾਰ, ਸਾਰੀਆਂ ਮੁਟਿਆਰਾਂ ਮਿਲ ਮਨਾਵਣ ਤੀਜ ਦਾ ਤਿਉਹਾਰ, ਤੀਜ ਦਾ ਤਿਉਹਾਰ। ਆਪ ਸਭ ਨੂੰ ਇੱਕ ਵਾਰ ਫੇਰ ਤੀਜ ਦੀਆਂ ਲੱਖ ਲੱਖ ਵਧਾਈਆਂ ਤੇ ਆਪ ਸਭ ਨੂੰ ਬੇਨਤੀ ਹੈ ਕਿ ਆਪਾਂ ਸਾਰੇ ਰਲ ਮਿਲ ਕੇ ਇਸ ਤੀਜ ਦਾ ਤਿਉਹਾਰ ਅੱਜ ਆਪਾਂ ਮਨਾਈਏ।
ਨੀ ਸੱਸ ਸੱਸਰੇ ਕੰਜਰੀਏ ਮੈਂ ਨਾ ਤੇਰੀ ਨੂੰ, ਸੱਸੇ ਕੰਜਰੀਏ ਮੈਂ ਨਾ ਤੇਰੀ ਨੂੰ, ਸੱਸੇ ਕੰਜਰੀਏ ਮੈਂ ਨਾ ਤੇਰੀ ਨੂੰ।
ਗਿਆ ਸੀ ਵਾਰੀ ਵਾਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਤਾਸਾ, ਸਹੁਰੇ ਕੋਲ ਘੁੰਡ ਕੱਢਦੀ ਨੰਗਾ ਰੱਖਦੀ ਕਲਿੱਪ ਵਾਲਾ ਪਾਸਾ, ਸਹੁਰੇ ਕੋਲ ਘੁੰਡ ਕੱਢ ਨੰਗਾ ਰੱਖਦੀ ਕਲਿੱਪ ਵਾਲਾ ਪਾਸਾ ਸਹੁਰੇ ਕੋਲ ਘੁੰਡ ਕੱਢਦੀ, ਨੰਗਾ ਰੱਖਦੀ ਕਲਿੱਪ ਵਾਲਾ ਪਾਸਾ ਸਹੁਰੇ ਕੋਲ ਘੁੰਡ ਕੱਢਦੀ। ਆਂਦੀ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਤੇ ਕਰਦਾ ਨੀ।
ਇੱਕੋ ਤਵੀਤ ਤੇਰੇ ਬਾਪ ਦਾ ਵੇ, ਅੰਦਰ ਬੈਠਾ ਗਿਟਾਰ ਵਾਂਗੂ ਝਾਕਦਾ, ਅੰਦਰ ਬੈਠਾ ਗਿਟਾਰ ਵਾਂਗੂ ਝਾਕਦਾ ਵੇ, ਅੰਦਰ ਬੈਠਾ ਗਿਟਾਰ ਵਾਂਗੂ ਝਾਕਦਾ। ਪੂਰੀ ਮੈਂ ਬਣਾ ਦੂੰਗਾ ਸ਼ਕੀਨ ਬੱਲੀਏ, ਭਾਵੇਂ ਵਿਕ ਜਾਏ ਹਾਏ, ਭਾਵੇਂ ਵਿਕ ਮੇਰੀ ਨੀ ਜ਼ਮੀਨ ਬੱਲੀਏ, ਭਾਵੇਂ ਵਿਕ ਜਾਏ ਹਾਂ, ਭਾਵੇਂ ਵਿਕ ਜਾਏ ਮੇਰੀ ਨੀ ਜ਼ਮੀਨ ਬੱਲੀਏ। ਗਿੱਧੇ ਵਿੱਚ ਜਦ ਮੈਂ ਨੱਚਾਂ ਸੂਰਜ ਵੀ ਮੱਥਾ ਟੇਕਦਾ, ਗਿੱਧੇ ਵਿੱਚ ਜਦ ਮੈਂ ਨੱਚਾਂ ਸੂਰਜ ਵੀ ਮੱਥਾ
ਟੇਕਦਾ। ਲੁਧਿਆਣੇ ਜੱਟੀ ਨੱਚੇ,
ਨੱਚੇ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਦੇਖਦਾ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਲੁਧਿਆਣੇ ਪਟਿਆਲਾ ਖੜ ਖੜ
ਵੇਖਦਾ, ਨੱਚੇ ਵੇਖਦਾ।
ਦੀਆਂ ਮੇਖਾਂ, ਮਾਂ ਮੇਰੀ ਦੀ ਯਾਦਾਂ ਆਵਣ ਜਲ ਚਰਖੇ ਨੂੰ ਵੇਖਾਂ। ਮਾਂ ਮੇਰੀ ਨੇ ਚਰਖਾ ਦਿੱਤਾ ਪੀੜੀ ਲਿਆ ਤੇ ਤੂੰ ਨੀ ਸਰਹੱਦ, ਓ ਸਰਹੱਦ, ਓ ਸਰਹੱਦ ਕਤਿਆ ਕਰੂੰ, ਕਤਿਆ ਕਰੂੰ ਤੇਰੀ ਰੂਹ, ਸਰਹੱਦ ਕਰੂੰ, ਕਤਿਆ ਕਰੂੰ ਤੇਰੀ ਰੂਹ, ਸਰਹੱਦ ਕਤਿਆ ਕਰੂੰ। ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਨੱਚਦੀ ਨਾ ਥੱਕਾਂ, ਓ ਨੱਚਾਂ ਨੱਚਾਂ ਨੱਚਾਂ, ਨੀ ਮੈਂ ਨੱਚਦੀ ਨਾ ਥੱਕਾਂ, ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਣਾ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਣਾ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਣਾ ਵੇੜਾ ਕੁੜੀਓ। ਓ ਥੜੇ ਬਾਜਨਾ ਪਿੱਪਲ ਸੌਂਦੇ, ਫੁੱਲਾਂ ਬਾਜ ਕਲਾਈਆਂ, ਵੀ ਸੱਗੀ ਫੁੱਲ ਸਿਰਾਂ ਤੇ ਸੌਂਦੇ, ਹੋ ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ। ਹੋ ਕਦੇ ਹੂੰ ਕਰਕੇ ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ। ਨੀ ਨੱਚਾਂ ਨੱਚਾਂ ਨੱਚਾਂ, ਨੀ ਮੈਂ ਨੱਚਦੀ ਨਾ ਥੱਕਾਂ, ਓ ਨੱਚਾਂ ਨੱਚਾਂ ਨੱਚਾਂ, ਨੀ ਮੈਂ ਨੱਚਦੀ ਨਾ ਥੱਕਾਂ, ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਣਾ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਣਾ ਵੇੜਾ ਕੁੜੀਓ। ਉਹ ਵੱਜਦੀ ਐ ਤਾੜੀ ਗਿੱਧਾ ਪੈਂਦਾ ਮੁਟਿਆਰਾਂ ਦਾ, ਵੱਜਦੀ ਐ ਤਾੜੀ ਗਿੱਧਾ ਪੈਂਦਾ ਮੁਟਿਆਰਾਂ ਦੀ ਆਈ ਆ, ਨਿੱਕੇ ਨੱਚੋ ਨੱਚੋ ਰੁੱਤ ਨੱਚਣ ਦੀ ਆਈ ਆ, ਨੱਚੋ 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 ਰੁੱਤ ਨੱਚਣ ਦੀ ਆਈ ਆ। ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਨਿੱਤੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤੇ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿੱਦਾਂ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿੱਦਾਂ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿੱਦਾਂ ਕੱਢਾਂ। ਆਹ ਨੀ ਸਨਖੀਏ ਭੈਣਾਂ ਭੈਣਾਂ ਨੱਚੀਏ, ਆਹ ਨੀ ਸਨਖੀਏ ਭੈਣਾਂ ਭੈਣਾਂ ਨੱਚੀਏ, ਭੈਣਾਂ ਭੈਣਾਂ ਨੱਚੀਆਂ ਜੀ ਫੁੱਲਾਂ ਵਾਂਗੂ ਜੱਚੀਆਂ, ਭੈਣਾਂ ਭੈਣਾਂ ਨੱਚੀਆਂ ਜੀ ਫੁੱਲਾਂ ਵਾਂਗੂ ਜੱਚੀਆਂ। ਉਹ ਕੋਰੇ ਕੋਰੇ ਕੂਚੇ ਵਿੱਚ ਦਹੀਂ ਮੈਂ ਜਮਾਂਦੀਆਂ, ਕੋਰੇ ਕੋਰੇ ਕੂਚੇ ਵਿੱਚ ਦਹੀਂ ਮੈਂ ਜਮਾਂਦੀਆਂ, ਤੜਕੇ ਉੱਠ ਕੇ ਰਿੜਕਾਂਗੇ ਚੜੇ ਆਉਣਗੇ ਲੱਸੀ ਨੂੰ ਝਿੜਕਾਂਗੇ, ਚੜੇ ਆਉਣਗੇ ਲੱਸੀ ਨੂੰ ਝਿੜਕਾਂਗੇ, ਚੜੇ ਆਉਣਗੇ ਲੱਸੀ ਨੂੰ ਝਿੜਕਾਂਗੇ। ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਕੁੜੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਨੱਚ ਨੱਚ ਧਰਤੀ ਹਿਲਾਉਣਗੀਆਂ, ਅੱਜ ਗਿੱਧੇ ਵਿੱਚ ਰੌਣਕਾਂ ਲਾਉਣਗੀਆਂ, ਅੱਜ ਗਿੱਧੇ ਵਿੱਚ ਰੌਣਕਾਂ ਲਾਉਣਗੀਆਂ, ਅੱਜ ਗਿੱਧੇ ਵਿੱਚ ਰੌਣਕਾਂ ਲਾਉਣਗੀਆਂ। ਉਹ ਵੱਜਦੀ ਐ ਤਾੜੀ ਗਿੱਧਾ ਪੈਂਦਾ ਮੁਟਿਆਰਾਂ ਦਾ, ਵੱਜਦੀ।
ਭਾਬੀ ਮੇਰੀ ਮੇਰੇ ਨੱਚਦੀ ਦੇ ਖਿਲਰਦੇ ਵਾਲ, ਭਾਬੀ ਮੇਰੀ ਮੇਰੇ ਨੱਚਦੀ ਦੇ ਖਿਲਰਦੇ ਵਾਲ, ਭਾਬੀ ਮੇਰੀ।